ਤਰਨ ਤਾਰਨ ਦੇ ਅਧੀਨ ਆਉਂਦੇ ਪਿੰਡ ਫਤਿਆਬਾਦ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਅੱਜ ਫਿਰ ਨੌਜਵਾਨ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਮੀਡੀਆ ਸਾਹਮਣੇ ਬੋਲਦੇ ਹੋਏ ਮ੍ਰਿਤਕ ਨੌਜਵਾਨ ਸੰਜੂ ਕੁਮਾਰ ਪੁੱਤਰ ਤਿਲਕ ਰਾਜ ਉਮਰ ਤਕਰੀਬਨ 25 ਸਾਲ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਤਕਰੀਬਨ 2 ਮਹੀਨੇ ਪਹਿਲਾਂ ਸਾਡੇ ਵੱਡੇ ਲੜਕੇ ਸ਼ਰਵਨ ਸਿੰਘ ਦੀ ਓਵਰਡੋਜ਼ ਨਾਲ ਮੌਤ ਹੋ ਗਈ ਸੀ ਤਾਂ ਅੱਜ ਦੂਜੇ ਲੜਕੇ ਸੰਜੂ ਕੁਮਾਰ ਦੀ ਵੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਜਿਸ ਨਾਲ ਸਾਡਾ ਤਾਂ ਘਰ ਹੀ ਖਾਲੀ ਹੋ ਗਿਆ ਹੈ ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰ ਦੇ ਛੁੱਟੇ ਦਾਅਵਿਆਂ ਨੂੰ ਕੋਸਦੇ ਹੋਏ ਕਿਹਾ ਕਿ ਸਰਕਾਰ ਲੋਕਾਂ ਨੂੰ ਬੋਲ ਰਹੀ ਹੈ ਕਿ ਪੰਜਾਬ ਨਸ਼ਾ ਮੁਕਤ ਕਰ ਦਿੱਤਾ ਹੈ ਪਰ ਜ਼ਮੀਨੀ ਪੱਧਰ ਤੇ ਕੋਈ ਵੀ ਨਸ਼ਾ ਖਤਮ ਨਹੀਂ ਹੋਇਆ ਉਨ੍ਹਾਂ ਕਿਹਾ ਕਿ ਸਾਡੇ ਪਿੰਡ ਵਿੱਚ ਛੱਲੀਆਂ ਦੀ ਤਰ੍ਹਾਂ ਨਸ਼ਾ ਵਿਕ ਰਿਹਾ ਹੈ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ 'ਤੇ ਉੱਪਰ ਗੰਭੀਰ ਇਲਜ਼ਾਮ ਲਾਉਂਦੇ ਹੋਏ ਕਿਹਾ ਕਿ ਨਸ਼ਾ ਵੇਚਣ ਵਾਲੇ ਲੋਕਾਂ ਨੂੰ ਪੁਲਿਸ ਪਹਿਲਾ ਫੜ ਲਿਆ ਜਾਂਦਾ ਹੈ ਬਾਅਦ ਵਿੱਚ ਪੈਸੇ ਲੈ ਕੇ ਛੱਡ ਦਿੱਤਾ ਜਾਂਦਾ ਹੈ ਪਰਿਵਾਰਕ ਮੈਂਬਰਾਂ ਵੱਲੋਂ ਨਸ਼ੇ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਦੀ ਮੰਗ ਕੀਤੀ ਹੈ ਤਰਨਤਾਰਨ ਤੋਂ ਸਨੁਖਤਿਆਬਾਦ ਦੀ ਖਾਸ ਰਿਪੋਰਟ ਜੀ ਨਾਂ ਜੀ ਤੁਹਾਡਾ ਅਮਨਦੀਪ ਕਿਹੜਾ ਪਿੰਡ ਹੈ ਜੀ ਫਤਿਹਬਾਦ ਆ ਕੀ ਗੱਲਬਾਤ ਹੋਈ ਜਿਹੜਾ ਨੌਜਵਾਨ ਦੀ ਮੌਤ ਹੋਈ ਹੈ ਠੀਕ ਹੈ ਨਾਲ ਹੀ ਮੌਤ ਹੋਈ ਵੀਰੇ ਹਾਂਜੀ ਪਹਿਲਾਂ ਮੇਰੇ ਘਰ ਵਾਲੇ ਦੀ ਹੋਈ ਆ 2.5 ਮਹੀਨੇ ਹੋ ਗਏ ਆ ਹੁਣ ਇਹਨਾਂ ਦੀ ਹੋ ਗਈ ਤੁਹਾਡੇ ਘਰ ਦੀ ਇਹ ਤਾਂ ਮੋਦ ਹੋਈ ਆ ਹਾਂਜੀ ਉਹਦੀ ਵੀ ਨਸ਼ੇ ਨਾਲ ਹੀ ਹੋਈ ਇਹਦਾ ਨਾਮ ਸੰਜੂ ਆ ਦੇ ਘਰ ਵਾਲੇ ਦਾ ਨਾਮ ਸਰਵਨ ਸਿੰਘ ਇਹਦੀ ਕਿੰਨੀ ਕੋਮਰ ਸੀ ਇਹਦੀ 20 ਸਾਲਾਂ ਦਾ 30 ਸਾਲਾਂ ਦਾ ਇਹ ਸਭ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਇਹ ਖਤਮ ਕਰਦਾ ਕਿੱਥੇ ਨਹੀਂ ਕਰਦੇ ਜੇ ਕਰਦੇ ਉਹਨਾਂ ਦੇ ਵੀ ਰਹੀਂ ਕਿਉਂ ਰੁਲੀਏ ਪੈਂਦੇ ਰੁੜ ਗਏ ਆ ਸਾਲ ਦੇ ਪੱਲੇ ਕੁਛ ਨਹੀਂ ਬੁੱਢਾ ਪਿਓ ਕਿੱਥੋਂ ਕਮਾਗ ਲਿਆ ਕੇ ਦਊਗਾ ਸੰਨ ਐਂਦੇ ਕਿੰਨਾ ਵਜਾ ਫਤਿਹ ਆਜ ਵਿਖਦਾ ਬਹੁਤ ਬਹੁਤ ਘਰ ਘਰ ਨਸ਼ਾ ਵੀ ਕਰਨ ਦਿਆ ਉਹਨੂੰ ਬੰਦ ਕਰਨ ਐਂਦਾਂ ਦੇ ਨੌਜਵਾਨ ਤੁਰੇ ਜਾਂਦੇ ਉਹਦੇ ਨੱਚਾ ਖਾ ਖਾ ਕੇ ਤੇ ਵੇਚ ਵੇਚ ਚੰਗੇ ਆ ਦੇ ਹਾਈਂ ਤੇ ਰੁੱਢਦੇ ਜਾਂਦੇ ਜਿਹੜੇ ਨਸ਼ੇ ਵੇਚਦੇ ਨੂੰ ਪੁਲਿਸ ਕੱਢਦੀ ਨਹੀਂ ਪੁਲਿਸ ਫੜ ਕੇ ਫੇਰ ਛੱਡ ਦਿੰਦੀ ਅਗਲੇ ਆ ਭਰ ਦਿੰਦੇ ਆ ਪੈਸੇ ਦੇ ਪੁਲਿਸ ਫੇਰ ਛੱਡ ਦਿੰਦੀ ਉਸੇ ਵੇਲੇ ਅੰਤਾਂ ਕੀ ਨਾ ਟੱਡਾਈ ਜਾਂਦੀ ਐ ਮੈਂ ਹਾਂ ਸ਼ੇਹਲਾ ਕਿਹੜਾ ਪਿੰਡ ਆ ਜੀ ਹਾਂ ਮੈਂ ਅੰਬਸਰੋਂ ਪਰੌਣੀ ਆਈ ਮੇਰਾ ਭਰਾ ਵਾ ਆ ਤੇ ਪੁੱਤ ਰਿਆਂ ਪੁੱਤਰੇ ਆ ਇੱਥੇ ਪਿੰਡ ਪਿੰਡ ਨਸ਼ਾ ਵਿਖੰਡਿਆ ਮੇਰੇ ਭਰਾ ਦੇ ਜਵਾਨ ਪੁੱਤ ਮਰ ਗਏ ਆ ਇਹਨਾਂ ਦੇ ਪੁੱਤ ਮਰ ਜਾਣ ਖੱਤਿਆਂ ਦੇ ਇਹਨਾਂ ਦਾ ਰਵੇ ਕਾਕਣਾ ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ ਚ ਇਹ ਮੈਨੂੰ ਉਹ ਮੁੰਡੇ ਦਾ ਕਰਤੀ ਗੱਲ ਮੈਂ ਆਪਣੇ ਭਰਾ ਬਾਰੇ ਗੱਲ ਕਰਨੀ ਮੇਰੇ ਭਰਾ ਦੇ ਨਿੰਕੇ ਬੱਚੇ ਕਿੱਧਰ ਨਿੰਡਗਾ ਲਾਂਦੇ ਸਾਰੇ ਟੱਬਰ ਬੰਦਣਾ ਚਾਹੀਦਾ ਨਸ਼ਾ ਨਸ਼ਾ ਬੰਦ ਹੋਣਾ ਚਾਹੀਦਾ ਅੱਗੇ ਹੋਰੇ ਹੋਰੇ ਅਜੀ ਭਾਈ ਕੀ ਨਾ ਟਡਾਈ ਮੇਰਾ ਨਾਮ ਮੁਲਖ ਰਾਜ ਹੈ ਕਿਹੜਾ ਪਿੰਡ ਹੈ ਜੀ ਪਿੰਡ ਫਤਿਹਾ ਜੀ ਸਾਡੀ ਨੌਜਵਾਨ ਦੀ ਮੌਤ ਹੈ ਕੀ ਗੱਲ ਬਾਤ ਹੋਈ ਇਹ ਨਸ਼ੇ ਨਸ਼ੇ ਤੌਰ ਤੇ ਹੋਈ ਹੈ ਜੀ ਜਿਹੜਾ ਨਸ਼ਾ ਕੀਤਾ ਜੀ ਇਹ ਨਸ਼ਾ ਤੁਹਾਨੂੰ ਪਾਇਆ ਟੀਕਾ ਟੱਲਾ ਜਾਂ ਗੋਲੀ ਵਟਿਆ ਰਾਇ ਅੱਗੇ ਇੱਕ ਸਾਡਾ ਅੱਗੇ ਇੱਕ ਪਤੀ ਅੱਗੇ ਸਾਡਾ 2 2.5 ਮਹੀਨੇ ਹੋ ਗਏ ਤੇ ਪਹਿਲਾਂ ਉਹ ਪੂਰਾ ਹੋਇਆ ਉਹਨੇ ਇਹ ਪੂਰਾ ਹੋ ਗਿਆ ਤੇ ਕੀ ਨਾਂ ਸੀ ਨੌਜਵਾਨ ਦਾ ਕਿੰਨੀ ਕੁ ਉਮਰ ਸੀ ਇਹਦੀ ਉਮਰ ਹੈ ਜੀ ਆ ਜੀ 25 26 ਸਾਲ ਹੈ ਕੀ ਨਾਂ ਸੀ ਦਾ ਇਹਦਾ ਨਾਂ ਹੈਗਾ ਜੀ ਸੰਜੂ ਸੰਜੂ ਵਾਜੀ ਸਰਕਾਰ ਤੇ ਦਾਵਾ ਕਰ ਰਹੀ ਆ ਵੀ ਪੰਜਾਬ ਦੇ ਵਿੱਚ ਬਿਲਕੁਲ ਨਸ਼ਾ ਖਤਮ ਕਰਤਾ ਇੱਥੇ ਫਤਿਆਦ ਕਿੰਨਾ ਕਿ ਵਿਖਦਾ ਸੀ ਆ ਵੇਖ ਲਓ ਜੀ ਤੁਹਾਡੇ ਸਾਹਮਣੇ ਆ 72 ਬੰਦੇ ਆ ਉੜਕੇ ਆ ਦੋਨੋਂ ਆ ਜੀ ਕੀ ਨਾ ਤੁਹਾਡਾ ਜੀ ਟ੍ਰੈਂਟਰ ਆ ਜੀ ਕਿਹੜਾ ਪਿੰਡ ਆ ਜੀ ਹਰਿਆਣਾ ਕੀ ਗੱਲ ਬਾਤ ਆ ਜੀ ਤੁਹਾਡੇ ਨੌਜਵਾਨ ਦੀ ਮੌਤ ਹੋਈ ਆ ਜੀ ਏ ਟ੍ਰੀਕ ਲੱਗ ਗਈ ਜੀ ਮਤੇ ਉਹ ਕੀ ਨਾ ਸੀਦਾ ਨੌਜਵਾਨ ਦਾ ਥੈਂਕ ਯੂ ਕਿੰਨੀ ਕੁ ਉਮਰ ਦੇ 25 ਸਾਲ ਦੇ ਇਹ ਦੱਸਿਆ ਜਾ ਰਿਹਾ ਇੱਕ ਬੇੜਾ ਤੁਹਾਡਾ ਪਹਿਲਾਂ ਵੀ ਇਦਾਂ ਹੀ ਹੋਇਆ ਹਾਂਜੀ ਉਹਨੂੰ ਏ ਅੱਜ 3 ਮਹੀਨੇ ਹੋ ਗਏ ਦੋ ਹੀ ਬੱਚੇ ਤੁਹਾਡੇ ਨਸ਼ੇ ਨਹੀਂ ਦੋਨੇ ਇਦਾਂ ਹੀ ਹੋਇਆ ਜੀ ਕਿੰਨਾ ਕਿ ਨਸ਼ਾ ਫੜਿਆ ਇਹਦੇ ਛਲੀਆਂ ਕੋਈ ਦਿਆ ਜੀ ਦੇਖਣ ਸਰਕਾਰ ਤੇ ਕਹਿੰਦੀ ਜਿਹੜਾ ਨਸ਼ਾ ਹੀ ਖਤਮ ਕਰਤਾ ਇਹਦੇ ਛਲੀਆਂ ਕੋਈ ਕਹਿੰਦਾ ਜੀ ਪ੍ਰਸ਼ਾਸਨ ਫੜਦਾ ਨਹੀਂ ਨਸ਼ਾ ਵਿਚ ਨਾਲ ਜੀ ਫੜਦੇ ਆ ਫੇਰ ਸਾੜ ਦਿੰਦੇ ਆ ਕੀ ਮੰਗਤੀ ਕਰਦੇ ਜੀ ਹਾਂਜੀ ਕੀ ਮੰਗ ਕਰਦੇ ਜੀ ਇਹਦਾ ਨਿਸ਼ਾਬ ਹੋਣਾ ਜੀ ਤਾਂ ਸਾਡਾ ਇਹ ਵਿਆਹ ਸੀ ਕਵਾਰਾ ਜੀ ਹਾਂ ਕੀ ਨਾਂ ਤੁਹਾਡਾ ਜੀ ਮੇਰਾ ਨਾਮ ਪਰਵੇਸ਼ ਕੁਮਾਰ ਜੀ ਕਿਹੜਾ ਪਿੰਡ ਹੈ ਜੀ ਫਤਿਹਬਾਦ ਹੈ ਜੀ ਕੀ ਗੱਲ ਬਾਤ ਜਿਹੜੀ ਤੁਹਾਡੇ ਗਵਾਂਢੀ ਦੀ ਮੌਤ ਹੋਈ ਹੈ ਜੀ ਇਹ ਜੀ ਟੀਗਾ ਲਾ ਕੇ ਪੂਰਾ ਹੋਇਆ ਜੀ ਹਾਂ ਜੀ ਪਹਿਲਾਂ ਇਹ ਤੋਂ ਵੱਡਾ ਪੂਰਾ ਹੈ ਢਾਈ ਕਿ ਮਹੀਨੇ ਨੂੰ ਹੋਇਹੀ ਤੇ ਹੁਣ ਇਹ ਹੋ ਗਿਆ ਪਰਸੋਂ ਚੌਥਾ ਜੇ ਇੱਕ ਹੋਰ ਪੂਰਾ ਹੋਇਆ ਜੀ ਉਹ ਵੀ ਵਾਲੀ ਗਲੀ ਦੇ ਵਿੱਚ ਪਰਲੀ ਗਲੀ ਚੋਂ ਸਰਕਾਰ ਤੇ ਕਹਿ ਰਹੀ ਆ ਵੀ ਜੋ ਚਲਾ ਕੇ ਅਸੀਂ ਨਸ਼ਾ ਖਤਮ ਕਰਤਾ ਨਹੀਂ ਜੀ ਕੋਈ ਨਸ਼ਾ ਨਹੀਂ ਖਤਮ ਹੋਇਆ ਜੀ ਸਾਡੇ ਦੇ ਤਾਂ ਇਹ ਦੁਨੀਆ ਘਰ ਘਰ ਹੀ ਵੇਚੀ ਜਾਂਦੀ ਹਾਂਜੀ ਇਹਦਾ ਨਾਂ ਲਈਏ ਤੇ ਕਿਹਨੂੰ ਕਹੀ ਦੱਸੀ ਅਸੀਂ ਨੌਜਵਾਨ ਸਾਰੇ ਖਤਮ ਹੋ ਗਈ ਪੀੜੀ ਇਹ ਤੋਂ ਵੱਡਾ ਪੂਰਾ ਹੈ ਜੀ ਦੋ ਬੱਚੇ ਆ ਆ ਕਰਦੀ ਇਹਦੀ ਬਜ਼ੁਰਗ ਪਿਓ ਆ ਕੀ ਕਰੂਗੇ ਅੰਨਿੰਗ ਨਹੀਂ ਕਿ ਬੱਚੇ ਉਹਨਾਂ ਦੇ ਇਹਨਾਂ ਨੂੰ ਕੌਣ ਕਿ ਕੌਣ ਪਰਵਿਸ਼ ਕਰੂਗਾ ਇਹਨਾਂ ਦੀ ਸਰਕਾਰ ਸਰਕਾਰ ਕਰੂਗੀ ਝੂਠੇ ਦਾਵੇ ਕਰ ਰਹੀ ਸਰਕਾਰ ਝੂਠੇ ਦਾਵੇ ਕਰਦੀ ਜੀ ਕੀ ਮੰਗ ਕੀ ਕਰਦੇ ਜੀ ਅਸੀਂ ਮੰਗ ਇਹ ਕਰਦੇ ਆ ਕਿ ਇਹਦਾ ਇਨਸਾਫ ਹੋਣਾ ਚਾਹੀਦਾ ਜੀ ਨਸ਼ਾ ਖਤਮ ਹੋਣਾ ਚਾਹੀਦਾ ਜੀ ਪੁਲਿਸ ਪ੍ਰਸ਼ਾਸਨ ਵੀ ਖਿੱਚ ਗਏ ਇਹਨਾਂ ਤੇ ਕਾਰਵਾਈ ਕਰੇ ਜੀ ਫੜਦੀ ਨਹੀਂ ਪੁਲਿਸ ਨਸ਼ਾ ਤਸਕਰ ਕਿੰਨਾ ਹੀ ਜੀ ਕੋਈ ਨਹੀਂ ਫੜਦੀ ਜੇ ਫੜਦੇ ਆ ਅਗਲੇ ਛੱਡ ਦਿੰਦੇ ਆ ਹੁਣ ਕੀ ਕਰਨਾ ਉਹ ਵੀ ਉਹ ਤਾਂ ਆਪਣਾ ਕੰਮ ਕਰਦੇ ਆ ਪਰ ਦੁਨੀਆ ਫੇਰ ਵੀ ਨਹੀਂ ਟਲਦੀ ਪਰ ਫੇਰ ਵੀ ਅਸੀਂ ਕਹਿੰਨੇ ਆ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਚੰਗੀ ਤਰ੍ਹਾਂ ਠੀਕ ਆ ਜੀ ਜਿਹੜੀ ਗਾਂ ਦੀ ਪੀੜੀ ਆਪਣੀ ਉਹਦਾ ਥੋੜਾ ਜਿਹਾ ਬਚਾਅ ਹੋ ਜੇ ਨਹੀਂ ਤੇ ਇਹ ਤੇ ਫੇਰ ਇਦਾਂ ਹੀ ਆ ਜੀ ਅੱਜ ਕੱਲ ਤੁਰੇ ਜਾਣਗੇ ਫੇਰੇ ਤੇ ਅਸੀਂ ਤਾਂ ਨਹੀਂ ਆ ਵੀ ਇਹਨਾਂ ਦੇ ਖਿੱਚ ਕੇ ਕਾਰਵਾਈ ਕੀਤੀ ਜਾਵੇ ਜੋ ਵੀ ਬਣਾਉਂਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ